ਹਾਂਜੀ ਹਾਂਜੀ, ਦਿੜਬਾ ਕੱਟਤੀ ਜੀ। ਉਧਰ ਦੇਖਦੇ ਆ ਵੀ ਹੂਟਰ ਵਾਲੇ ਵੀਰਾ, ਲੈ ਹੁਣ ਚਿੰਟ ਹੋ ਜਾ, ਕਿਉਂਕਿ ਅੱਜ ਦਾ ਫਾਈਨਲ ਹੋਣ ਲੱਗਿਆ ਕਬੱਡੀ 42 ਕਿਲੋ ਭਾਰ ਵਰਗ ਦਾ। ਅੱਜ ਕਹਿੰਦੇ ਫਾਈਨਲ ਹੋਣ ਲੱਗਿਆ। ਓਏ ਅੱਜ ਕਹਿੰਦੇ ਫਾਈਨਲ ਹੋਣ ਲੱਗਿਆ। ਉਧਰ ਕਹਿੰਦੇ ਪਹਿਲੀ ਕੌਡੀ ਪੈ ਗਈ ਹੈ FINAL MATCH ਦੀ। ਉਹ ਕਹਿੰਦੇ ਕਿਹਦੀ ਐ? ਉਹ ਕਹਿੰਦੇ ਕਰਨ, ਕਰਨ ਕਹਿੰਦੇ ਭਦੌੜ ਵਾਲੇ ਦੀ ਐ। ਉਹ ਕਹਿੰਦੇ ਅੱਜ ਕਰਨ ਭਦੌੜ ਵਾਲੇ ਦੀ ਪੈ ਗਈ ਐ ਫਾਈਨਲ ਕੌਡੀ ਅੱਜ ਦੇ ਕਹਿੰਦੇ ਉਹ ਮੈਚ ਦੀ ਪਹਿਲੀ ਕੌਡੀ ਉਹ ਕਹਿੰਦੇ ਕਰਨ ਭਦੌੜ ਵਾਲੇ ਦੀ। ਤੇ ਦੂਜੇ ਪਾਸੇ ਧੂੜ ਵਾਲਾ, ਧੂੜ ਵਾਲਾ, ਧੂੜ ਵਾਲਾ, ਉਹ ਸਰੇ ਦਾ ਚੋਟੀ ਦਾ ਜੱਫਾ ਲਾ ਗਿਆ। ਉਹ ਮੁੰਡਾ ਅਰਸ ਢੋੜ ਵਾਲਾ ਕਹਿੰਦੇ ਚੋਟੀ ਦਾ ਜੱਫਾ ਲਾ ਗਿਆ। ਅਰਸ ਕਹਿੰਦੇ ਢੋੜ ਵਾਲਾ ਚੋਟੀ ਦਾ ਜੱਫਾ ਲਾ ਗਿਆ। ਬਾਕੀ ਗੱਲ ਸਹੀ ਹੈ ਵੀ ਪਰਾਂ ਹੋ ਜਾਈਏ। ਉਹ ਕਹਿੰਦੇ ਲੈਬ ਚੱਲਦਾ ਅੱਜ ਦਾ ਕਹਿੰਦੇ ਸੁਪਰ ਫਾਈਨਲ ਮੁਕਾਬਲਾ। ਓਏ ਅਰਸ ਡੌੜ ਵਾਲਾ ਗੱਲਾਂ ਵੱਖਰੀਆਂ ਕਰਾ ਗਿਆ। ਉਹ ਪਹਿਲੀ ਦੀ ਪੁੱਠੀ ਪਾ ਗਿਆ। ਉਹ ਪਹਿਲੀ ਦੀ ਕਹਿੰਦੇ ਪੁੱਠੀ ਪਾ ਗਿਆ। ਹੁਣ ਦੇਖਦੇ ਆ ਵੀ ਗੱਲਾਂ ਟਿਕਾਣੇ ਲੱਗਣਗੀਆਂ। ਉਹ ਦੇਖਦੇ ਆ ਅੱਜ ਕੌਣ ਕਰਾਊ ਸਰਾ। ਓਏ ਅੱਜ ਕੌਣ ਕਰਾਊ ਸਰਾ? ਅੱਜ ਦੇਖਦੇ ਆ ਸਰੇ ਦਾ, ਸਰੇ ਦਾ। ਉਹ ਕਹਿੰਦੇ ਸਰੇ ਦਾ, ਉਹ ਕਹਿੰਦੇ ਸਰੇ ਦਾ ਜੱਫਾ ਮੈਨੂੰ ਲੱਗਦਾ ਜੈਰੋ ਲਾ ਗਿਆ। ਉਹ ਜੈਰੋ ਲਾ ਗਿਆ। ਉਹ ਸਰੇ ਦਾ ਜੱਫਾ ਜੈਰੋ ਲਾ ਗਿਆ। ਲੈ ਚੱਲ ਓਏ ਗੱਭਰੂ ਆਪਾਂ ਆ ਕੌਡੀ। ਉਧਰ ਦੇਖਦੇ ਆ ਖੇਡ ਮੈਦਾਨ ਦੇ ਵਿੱਚ ਵੀ ਧੂੜ ਵਾਲੇ ਤਿਆਰ ਤਿਆਰ ਖੜ ਗਏ ਆ। ਹਾਂ, ਉਧਰ ਕਹਿੰਦੇ ਯੱਸੀ ਧੂੜ ਵਾਲਾ ਵੀ ਕਹਿੰਦੇ ਅੱਜ ਨਿਊਜ਼ੀਲੈਂਡ ਦੇ ਗਰਾਊਂਡਾਂ ਦੇ ਵਿੱਚ ਖੇਡਦਾ ਉਹ ਸਾਡਾ ਭਰਾ ਹੈਗਾ ਜੱਸੀ ਕਹਿੰਦੇ ਧੂੜ ਵਾਲਾ, ਅੱਜ ਦੇ ਕਹਿੰਦੇ ਨਿਊਜ਼ੀਲੈਂਡਾਂ ਦੇ ਗਰਾਊਂਡਾਂ ਦੇ ਵਿੱਚ ਖੇਡਦਾ। ਆਹ ਟੀਮ ਕਹਿੰਦੇ ਫਾਈਨਲ ਖੇਡਦੀ ਹੈ ਜਿਹੜੀ, ਇਹ ਜੱਸੀ ਧੂੜ, ਮਣੀ ਧੂੜ ਦੇ ਪੇਂਡੂ ਦੀ ਉਹ ਟੀਮ ਹੈ। ਉਹ ਕਰਨ, ਉਹ ਕਰਨ, ਉਹ ਕਰਨ ਤੇ ਅਰਸ ਡੌੜ ਵਾਲਾ। ਓਏ ਅਰਸ ਡੌੜ ਵਾਲਾ ਅੱਜ ਕਹਿੰਦੇ ਪੱਖਾ ਲਿਜਾਣ ਨੂੰ ਫਿਰਦਾ। ਓਏ ਅਰਸ ਡੌੜ ਵਾਲਾ ਦਿੜਬੇ ਵਾਲਿਓ ਅੱਜ ਪੱਖਾ ਲਿਆਉਣ ਨੂੰ ਫਿਰਦਾ। ਓਏ ਲੈ ਓਏ ਚੋਟੀ ਚੋਟੀ ਦੇ ਜੱਫੇ ਲਾਉਂਦਾ। ਇਹ ਕਹਿੰਦੇ ਅਰਸ ਡੌੜ ਵਾਲਾ ਮੁੰਡੇ ਦਾ ਸਿੱਕਾ ਚੱਲਦਾ। ਉਹ ਦੁਨੀਆ ਅਰਸ ਡੌੜ ਵਾਲਾ ਕਹਿੰਦੀ ਹੈ।
ਹਾਂਜੀ, ਉਧਰ ਨੋਟ ਕਰੀਏ ਜੀ, ਘੋੜੇ ਨਾਮ ਤੇ ਖਿਆਲਾਂ ਵਾਲੀ ਦਾ ਦੂਸਰਾ ਸੈਮੀ ਹੋਵੇਗਾ। ਜਲਦੀ ਦੇ ਨਾਲ ਆ ਜਾਈਏ ਜੀ, ਘੋੜੇ ਨਾਮ ਤੇ ਖਿਆਲਾਂ ਵਾਲੀ ਵਾਲੇ ਮੁੰਡੇ ਜਲਦੀ ਦੇ ਨਾਲ ਆਈਏ। ਘੋੜੇ ਨਾਮ ਤੇ ਖਿਆਲਾਂ ਵਾਲੀ ਵਾਲੇ ਮੁੰਡੇ ਹੁਣ ਦੇਰ ਨਾ ਲਾਇਓ ਬਾਈ, ਕਿਉਂਕਿ ਲਾਈਟਾਂ ਦਾ ਪ੍ਰਬੰਧ ਨਹੀਂ ਤੇ ਟਾਈਮ ਬਹੁਤ ਹੋ ਚੁੱਕਿਆ। ਹਜੇ ਆਪਾਂ ਨੇ ਫਾਈਨਲ ਵੀ ਕਰਵਾਉਣਾ, 48 ਦਾ ਫਾਈਨਲ ਵੀ ਕਰਵਾਉਣਾ। ਬਾਕੀ ਨੰਬਰ ਖੁੱਲੇ ਦਿੱਤੇ ਜਾ ਰਹੇ ਆ। ਲੈ ਚੱਲ ਓਏ ਅਰਸ ਡੌਂਡ ਵਾਲਿਆ, ਓਏ ਅੱਜ ਕਹਿੰਦੇ ਪੱਖੇ ਦਾ ਜੇਤੂ ਬਣਨ ਨੂੰ ਫਿਰਦਾ ਮੇਰਾ ਯਾਰ ਅਰਸ ਡੌੜ ਵਾਲਾ। ਓਏ ਅਰਸ ਡੌੜ ਵਾਲਾ ਕਰਵਾਊ ਬੱਲੇ ਜਾਂ ਫਿਰ ਕਰਨ ਭਦੌੜ ਵਾਲਿਆ। ਓਏ ਅੱਜ ਤਾਂ, ਅੱਜ ਤਾਂ, ਅੱਜ ਤਾਂ ਓਏ ਅਰਸ ਡੌੜ ਵਾਲਾ ਗੱਲਾਂ ਵੱਖਰੀਆਂ ਕਰਾਉਣ ਨੂੰ ਫਿਰਦਾ। ਉਹ ਦੇਖ ਲੈ ਵਿਰੋਧੀਆਂ ਦੀ ਚੀਕ ਵੱਜਦੀ, ਉਹ ਤੂੜੀਆਂ ਦਬਾਉਣ ਵਾਲੇ ਦਬਦੇ ਨਹੀਂ ਹੁੰਦੇ। ਨੀਵੀਂ ਪਾ ਕੇ ਖਿੱਚੀ ਚੱਲ ਕੰਮ ਝੋਟਿਆ, ਨੈਵੀਗੇਸ਼ਨ ਨੀ ਮੰਜ਼ਲਾਂ ਨੂੰ ਅਰਸ ਡੌੜ ਵਾਲਿਆ ਕਦੇ ਲੱਗਦੇ ਹੁੰਦੇ। ਉਹ ਨੀਵੀਂ ਪਾ ਕੇ ਖਿੱਚੀ ਚੱਲ ਕੰਮ ਅਰਸ ਡੌੜ ਵਾਲਿਆ, ਉਹ ਨੀਵੀਂ ਪਾ ਕੇ ਖਿੱਚੀ ਚੱਲ ਕੰਮ ਝੋਟਿਆ। ਉਹ ਨੈਵੀਗੇਸ਼ਨ ਨਹੀਂ ਕਦੇ ਮੰਜ਼ਲਾਂ ਨੂੰ ਲੱਗਦੇ ਹੁੰਦੇ, ਉਹ ਨੈਵੀਗੇਸ਼ਨ ਨਹੀਂ ਕਦੇ ਮੰਜ਼ਲਾਂ ਨੂੰ ਲੱਗਦੇ ਹੁੰਦੇ। ਉਹ ਦੇਖਦੇ ਆ ਖੇਡ ਮੈਦਾਨ ਦੇ ਵਿੱਚ ਉਹ ਮੁੰਡਾ ਸਿਰੇ ਦਾ ਕਮਾਲ ਦਾ, ਉਹ ਕੱਲੀ ਖੜ ਗਿਆ ਕਹਿੰਦੇ, ਉਹ ਜੈਰੋ ਕਹਿੰਦੇ ਆ ਮੁੰਡੇ ਨੂੰ, ਉਹ ਜੈਰੋ ਕਹਿੰਦੇ ਆ ਮੁੰਡੇ ਨੂੰ। ਆਹ ਮੁੰਡੇ ਨੂੰ ਕਹਿੰਦੇ ਸਟਾਪਰ ਚਿੱਟੀ ਨਿੱਕਰ ਵਾਲੇ ਨੂੰ ਦੁਨੀਆ ਜੈਰੋ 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 ਕਹਿੰਦੀ ਆ। ਉਹ ਦੇਖਦਿਆਂ ਦੇਖਦਿਆਂ ਕਹਿੰਦੇ ਉਹ ਯੈਰੋ ਦਾ ਸਾਥੀ ਐ, ਉਹ ਵੀ ਕਹਿੰਦੇ ਬੱਲੇ ਬੱਲੇ ਕਰਵਾਉਂਦਾ ਹੈ ਤੇ ਅੱਜ ਕਹਿੰਦੇ ਭਦੌੜ ਵਾਲਾ ਧੰਨ ਧੰਨ ਕਰਵਾਉਂਦਾ ਹੈ। ਲੈ ਓਏ ਉਹ ਕਹਿ ਜੈਰੋ ਨੂੰ ਬੱਲਿਆ ਪਾ ਕੌਡੀ ਤੇ ਕਰਨਾ ਤਾਂ ਗੱਲ ਕੁਝ ਟਿਕਾਣੇ ਲੱਗਣੀ ਆ। ਇਹ ਕਹਿੰਦੇ ਭਦੌੜ ਵਾਲਾ ਉਹ ਕਰਨ ਦਾ ਸਾਥੀ ਐ, ਉਹ ਕਹਿੰਦੇ ਜੈਰੋ ਆ, ਦੂਜੇ ਪਾਸੇ ਅਰਸ। ਓਏ ਪਰ ਅਰਸ ਤਾਂ ਕਹਿੰਦੇ ਅੱਜ ਆਈ ਤੇ ਆਇਆ ਹੋਇਆ, ਪਰ ਕਰਦਾ ਕੋਸ਼ਿਸ਼ ਤੇ ਨੰਬਰ ਯੈਰੋ ਦਾ। ਹਾਂ, ਸਹੀ ਗੱਲ ਹੈ ਜੀ, ਬੇਨਤੀ ਹੈ ਪਲੇਅਰ ਤਾਂ ਆਪਣੇ ਆਪ ਹੀ ਕਹਿੰਦੇ ਹੁੰਦੇ ਆ। ਬਹੁਤ ਵਧੀਆ ਗੱਲ ਹੈ ਸਾਡੇ ਕਲੱਬ ਵਾਲੇ ਵੀਰਾਂ ਦੀ, MC ਸਾਹਿਬ ਹੋਰਾਂ ਤੇ ਸਾਡੇ ਭਰਾਵਾਂ ਦੀ, ਵੀ ਆਪਾਂ ਫਾਈਨਲ ਤੋਂ ਜਿਹੜੀਆਂ ਟੀਮਾਂ ਜਿੱਤਣਗੀਆਂ ਨਾਲੇ ਆਪਣਾ ਪ੍ਰਾਈਜ਼ ਲੈ ਜਾਈਏ, ਨਾਲੇ ਆਪਣੇ ਪੱਖੇ ਲੈ ਜਾਈਏ। ਲੈ ਬਈ ਧੂੜ ਵਾਲਾ ਨੋਟ ਕਰ ਲਓ, ਫੇਰ ਨਾ ਸਾਨੂੰ ਕਿਹੋ ਵੀ ਹੁਣੀ ਆਪਣੇ ਪੱਖੇ ਲੈ ਜਿਓ ਤੇ ਨਾਲ ਹੀ ਆਪਣਾ ਪ੍ਰਾਈਜ਼ ਲੈ ਜਿਓ। ਨਹਾ ਧੋ ਕੇ ਆਪਣੇ ਘਰਾਂ ਨੂੰ ਜਾਓ ਟਾਈਮ ਦੇ ਨਾਲ। ਉਹ ਦੇਖਦਿਆਂ ਦੇਖਦਿਆਂ ਅੱਜ ਓਏ ਜ਼ੀਰੋ ਜ਼ੀਰੋ, ਓ 0 0 0 0 0 0 0, ਓਏ ਯਾਰੋ, ਓਏ ਯਾਰੋ, ਓਏ ਯਾਰੋ ਕਰਵਾ ਗਿਆ। ਧੰਨ ਧੰਨ ਧੰਨ, ਓ ਧੰਨ ਧੰਨ ਧੰਨ, ਓ ਸਿਰਾ ਕਰਾ ਗਿਆ ਮੁੰਡਾ। ਹਿੱਕ ਜ਼ੋਰ ਦੇ ਨਾਲ ਜੱਫਾ ਲਾ ਗਿਆ, ਉਹ ਹਿੱਕ ਜ਼ੋਰ ਦੇ ਨਾਲ ਯੈਰੋ ਜੱਫਾ ਲਾ ਗਿਆ। ਚੱਲ ਓਏ ਗੱਭਰੂਆ, ਚੱਲ ਓਏ ਗੱਭਰੂਆ, ਪਾ ਕੌਡੀ। ਉਹ ਦੇਖਦੇ ਆ ਅਰਸ ਡੌਂਡ ਵਾਲਾ, ਉਹ ਮੁੰਡਾ ਰੇਡਾਂ ਵੀ ਪਾਉਂਦਾ ਬਿੰਦਰੀ ਬਈ ਤੇ ਜੱਫੇ ਵੀ ਲਾਉਂਦਾ। ਉਹ ਲੈ ਤੂੰ ਜੱਫੇ ਲਾ, ਅੱਜ ਕਹਿੰਦੇ ਪੱਖੇ ਤੇ ਨਾਂ ਲਿਖ ਲੈ ਅਰਸ ਡੌਂਡ ਵਾਲਿਆ। ਉਹ ਤੂੰ ਟੌਪ ਟੌਪ ਦੇ ਜੱਫੇ ਲਾ, ਉਹ ਤੂੰ ਅੱਜ ਪੱਖੇ ਤੇ ਨਾਂ ਲਿਖ ਲੈ। ਉਹ ਪੱਖੇ ਤੇ ਲਿਖਤਾ ਨਾਂ ਜੱਟ ਨੇ। ਓਏ ਅਰਸ ਡੌਂਡ ਵਾਲਾ, ਓਏ ਅਰਸ ਡੌਂਡ ਵਾਲਾ ਹੋ ਗਈ ਐ ਤੇ ਪੱਖਾ ਤਾਂ ਕਹਿੰਦਾ ਅੱਜ ਡੌਂਡ ਦੇ ਵਿੱਚ ਜਾਲਾ ਜਾਊਗਾ। ਬਾਈ ਜੀ ਆ ਨੋਟ ਕਰੋ ਯਾਰ, ਸਾਡੇ ਪ੍ਰਬੰਧਕ ਵੀਰ ਕਹਿ ਰਿਹਾ ਵੀ ਦਿੜਬਾ ਤੇ ਖਿਆਲੀ ਵਾਲੇ ਦਾ ਮੈਚ ਦੁਬਾਰਾ ਹੋਵੇਗਾ। ਦੋਨੇ ਟੀਮਾਂ ਆਓ, ਦਿੜਬਾ ਤੇ ਖਿਆਲੀ ਵਾਲੇ ਪਹਿਲਾਂ, ਵੀ ਜਿਹੜੀ ਟੀਮ ਜਿੱਤੂਗੀ ਫਿਰ ਉਹਦੇ ਨਾਲ ਹੋਵੇਗਾ ਘੋੜੇ ਨਾਮ ਦਾ। ਜਿਹੜੇ ਜਿਹੜੇ ਪਲੇਅਰ ਦਾ ਵਜਨ ਆਉਂਦਾ ਉਹ ਪਲੇਅਰ ਕਹਿੰਦੇ ਖੇਡਣਗੇ ਦਿੜਬੇ ਵਾਲੇ। ਲੈ ਬਈ ਦੁਬਾਰੇ ਮੈਚ ਹੋਵੇਗਾ ਦਿੜਬਾ ਤੇ ਖਿਆਲਾਂ ਵਾਲੀ ਦਾ, ਦੋਨੇ ਟੀਮਾਂ ਆ ਜਾਈਏ। ਹੋਰ ਸਹੀ ਗੱਲ ਹੈ, ਸਹੀ ਗੱਲ ਹੈ, ਹੋ ਗਿਆ ਬਸ। ਉਹ ਦੇਖਦੇ ਆ ਖੇਡ ਮੈਦਾਨ ਦੇ ਵਿੱਚ ਵੀ ਕੌਣ ਆ ਗਿਆ। ਕਹਿੰਦੇ ਇਹ ਭਦੌੜ ਵਾਲਾ ਆ ਗਿਆ, ਇਹਨੂੰ ਕਹਿੰਦੇ ਕਰਨ ਕਹਿੰਦੇ ਆ, ਇਹ ਕਹਿੰਦੇ ਭਦੌੜ ਵਾਲਾ। ਲੈ ਬਈ ਕਿਹੜਾ ਵਾਲਾ ਮੁੰਡਾ ਇੱਧਰ ਹੋ ਜਾ, ਉਧਰ ਲੈਬ ਵਾਲਾ। ਉਹ ਕਹਿੰਦੇ ਕੈਮਰਾ ਕੈਚ ਕਰਕੇ ਅੱਜ ਦੇ ਮੇਲੇ ਨੂੰ ਉਹ ਲਾਈਵ ਦਿਖਾ ਰਿਹਾ ਦੁਨੀਆ ਭਰ ਦੇ ਵਿੱਚ। ਉਹ ਕਹਿੰਦੇ ਅੱਜ ਦਾ ਫਾਈਨਲ ਮੁਕਾਬਲਾ ਓਏ ਟੌਪ ਦਾ ਚੱਲਦਾ। ਉਹ ਭਦੌੜ ਵਾਲੇ ਅੱਜ ਦੇ ਮੇਲੇ ਨੂੰ ਵੇਖਦੇ ਆ। ਉਹ ਜੱਸੀ ਧੂੜ ਵਰਗੇ ਉਹ ਮੁੰਡੇ ਕਹਿੰਦੇ ਮਨੀ ਧੂੜ ਵਰਗੇ ਅੱਜ ਦੇ ਮੇਲੇ ਨੂੰ ਦੇਖਦੇ ਆ। ਉਹ ਦੇਖਦੇ ਆ ਅੱਜ ਕਹਿੰਦੇ ਖੇਡ ਮੈਦਾਨ ਦੇ ਵਿੱਚ ਵੀ ਗੱਲਾਂ ਸਿਰੇ ਲੱਗਣਗੀਆਂ, ਟਿਕਾਣੇ ਲੱਗਣਗੀਆਂ। ਹਾਂ ਬੇਨਤੀ ਹੈ ਜੀ ਵੀ ਕੋਚ ਸਾਹਿਬਾਨ ਇੱਕ ਪਾਸੇ ਹੋ ਜਾਈਏ ਭਰਾ ਮੇਰਿਓ, ਉਹ ਮੁੰਡਿਓ ਸਿਰੇ ਦਾ ਅੱਜ ਕਹਿੰਦੇ ਮੈਚ ਸਿਰੇ ਦਾ ਚੱਲਦਾ। ਲੈ ਵੀ ਬਾਹਰ ਹੋ ਜਾਈਏ, ਮੇਰੀ ਬੇਨਤੀ ਹੈ ਜਿਹੜੇ ਪਲੇਅਰ ਦੀ ਕੋਈ ਐਕਟੀਵਿਟੀ ਨਹੀਂ, ਕਿਉਂਕਿ ਪਲੇਅਰ ਦੇ ਸੱਟ ਨਾ ਲੱਗੇ। ਸਾਡੀਆਂ ਦੁਆਵਾਂ ਨੇ ਵੀ ਤੁਸੀਂ ਸਹੀ ਸਲਾਮਤ ਘਰੇ ਜਾਓ। ਓਏ ਅੱਜ ਕਹਿੰਦੇ ਆਹ ਮੁੰਡਾ ਵੀ ਪੱਖਾ ਜਿੱਤ ਕੇ ਜਾਣ ਨੂੰ ਫਿਰਦਾ। ਓਏ ਇਹ ਕਹਿੰਦੇ ਕੌਣ ਹੈ? ਇਹ ਕਹਿੰਦੇ ਜੈਰੋ ਹੈ, ਪਰ ਪੱਖਾ ਦਾ ਕਹਿੰਦਾ ਅਰਸ ਡੋਡ ਵਾਲਾ ਵੀ ਮੈਂ ਹੀ ਲੈ ਕੇ ਜਾਣਾ। ਉਹ ਮੁੰਡਾ ਕਹਿੰਦੇ ਰੇਡਰਾਂ ਵੀ ਪਾਉਂਦਾ, ਮੁੰਡਾ ਕਹਿੰਦੇ ਅਰਸ ਡੋਡ ਵਾਲਾ ਜੱਫੇ ਵੀ ਲਾਉਂਦਾ। ਉਹ ਮੁੰਡਾ ਕਹਿੰਦੇ ਜੱਫੇ ਵੀ ਲਾਉਂਦਾ ਤੇ ਰੇਡਾਂ ਵੀ ਪਾਉਂਦਾ ਹੈ। ਲੈ ਓਏ ਭਦੌੜ ਵਾਲਿਆ, ਕਰ ਕੋਈ ਗੱਲ ਵੱਖਰੀ ਜਿਹੜੀ ਲੱਗੇ ਟਿਕਾਣੇ। ਉਹ ਦੇਖਦੇ ਆ ਖੇਡ ਮੈਦਾਨ ਦੇ ਵਿੱਚ ਵੀ ਭਦੌੜ ਵਾਲਾ ਕਰਨ ਕੌਡੀ ਪਾਉਣ ਦੇ ਲਈ ਫੇਰ ਆ ਗਿਆ, ਫੇਰ ਆ ਗਿਆ। ਉਹ ਦੇਖਦੇ ਆ ਅੱਜ ਕਹਿੰਦੇ ਚੋਟੀ ਦਾ ਸਿਰੇ ਦਾ ਮੁਕਾਬਲਾ ਚੱਲਦਾ ਹੈ। ਉਹ ਕਹਿੰਦੇ ਦੜਬੇ ਦੇ ਵਿੱਚ, ਉਹ ਦੇਖਦੇ ਆ ਖੇਡ ਮੈਦਾਨ ਦੇ ਵਿੱਚ ਕਿ ਖੜੇ ਖੜੇ ਛੱਡ ਗਏ ਜੋ ਕੱਚੇ ਕਿੰਨਾਂ ਦੇ, ਯਾਰੀ ਛੱਡ ਬਣ ਗਏ ਮਰੀਦ ਰੰਨਾਂ ਦੇ। ਇਧਰੋਂ ਦੀ ਆ ਜਾ, ਕਦੇ ਉਧਰੋਂ ਦੀ ਆ ਜਾ, ਐਵੇਂ ਮਿੱਟੀ ਦੀਆਂ ਬੁੱਤਾਂ ਕੋਲੋਂ ਡਰੀ ਜਾਂਦੇ ਆ। ਉਹ ਲਾਉਣ ਵੇਲੇ ਜਿਨ੍ਹਾਂ ਨੇ ਨਿਸ਼ਾਨੇ ਨਹੀਂ ਲਾਏ, ਉਹ ਪਬਜੀ 'ਚ ਲਾ ਕੇ ਚਾਅ ਪੂਰੇ ਕਰੀ ਜਾਂਦੇ ਆ। ਉਹ ਲਾਉਣ ਵੇਲੇ ਅਨਵਰ ਬਾਈ ਜਿਨ੍ਹਾਂ ਨੇ ਨਿਸ਼ਾਨੇ ਨਹੀਂ ਲਾਏ, ਉਹ ਪਬਜੀ 'ਚ ਲਾ ਕੇ ਚਾਅ ਪੂਰੇ ਕਰੀ ਜਾਂਦੇ ਆ। ਉਹ ਕਹਿੰਦੇ ਪਬਜੀ 'ਚ ਲਾ ਲਾ ਨਿਸ਼ਾਨੇ, ਉਹ ਚਾਅ ਪੂਰੇ ਕਰੀ ਜਾਂਦੇ ਆ। ਉਹ ਮੈਚ ਸਮਾਪਤ ਆ ਜੀ ਕਿ ਚੱਲਦਾ ਹਜੇ? ਹਜੇ ਤਾਂ ਕਹਿੰਦੇ ਚੱਲਣਾਗਾ, ਹਜੇ ਤਾਂ ਪਟਾਕੇ ਪੈਣੇ ਨੇ। ਲੈ ਬਈ ਖਿਆਲਾਂ ਵਾਲੀ ਤੇ ਦੜਬੇ ਵਾਲੇ ਮੁੰਡੇ ਆ ਜਾਓ ਕੇਰਾਂ ਜਲਦੀ ਦੇ ਨਾਲ। ਉਹ ਮੈਚ ਕਹਿੰਦੇ ਪੂਰਾ ਫਸਿਆ ਪਿਆ ਓਏ ਅਰਸ ਡੌੜ ਵਾਲਾ ਤੇ ਦੂਸਰੇ ਪਾਸੇ ਯੈਰੋ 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 ਕਰ ਗਿਆ। ਉਹ ਮੁੰਡਾ ਕਰ ਗਿਆ ਕਮਾਲ ਯੈਰੋ, ਉਹ ਲਾ ਗਿਆ ਚੋਟੀ ਦਾ ਜੱਫਾ, ਉਹ ਸਿਰੇ ਦਾ ਜੱਫਾ ਲਾ ਗਿਆ ਮੁੰਡਾ ਖੇਡ ਮੈਦਾਨ ਦੇ ਵਿੱਚ। ਉਧਰ ਦੇਖਦੇ ਆ ਖੇਡ ਮੈਦਾਨ ਦੇ ਵਿੱਚ ਵੀ ਕਰਨ ਭਦੌੜ ਵਾਲਾ, ਉਹ ਕਰਨ ਭਦੌੜ ਵਾਲਾ ਕਰਵਾਊ ਗੱਲਾਂ ਵੱਖਰੀਆਂ। ਓਏ ਅੱਜ ਕਹਿੰਦੇ ਕਰਨ ਭਦੌੜ ਵਾਲਾ, ਭਦੌੜ ਵਾਲਾ, ਓਏ ਅਸੀਂ ਸਬਰ ਸ਼ੁਕਰ ਹੀ ਮੰਗਿਆ ਏ ਉਸ ਰੱਬ ਤੋਂ ਝੋਲੀਆਂ ਅੱਡ ਕੇ ਨੀ, ਪਰ ਸੁੱਕਾ ਵੀ ਨਹੀਂ ਜਾਣ ਦਿੱਤਾ ਜਿਹੜਾ ਲੰਘਿਆ ਅੱਖਾਂ ਕੱਢ ਕੇ ਨੀ, ਪਰ ਸੁੱਕਾ ਵੀ ਨਹੀਂ ਜਾਣ ਦਿੱਤਾ ਜਿਹੜਾ ਲੰਘਿਆ ਅੱਖਾਂ ਕੱਢ ਕੇ ਨੀ। ਅੱਜ ਕਹਿੰਦਾ ਸੁੱਕਾ ਵੀ ਨਹੀਂ ਜਾਣ ਦਿੰਦਾ ਮੁੰਡਾ। ਉਹ ਕਹਿੰਦੇ ਅਰਸ ਹੈ ਇਹ ਡੌੜ ਵਾਲਾ, ਜਿਹੜਾ ਕਹਿੰਦੇ ਹਰ ਇੱਕ ਰੇਡਰ ਨੂੰ ਚੋਟੀ ਚੋਟੀ ਦੇ ਜੱਫੇ ਲਾਉਂਦਾ ਹੈ ਤੇ ਮੁੰਡਾ ਰੇਡਾਂ ਵੀ ਪਾਉਂਦਾ ਹੈ। ਲੈ ਚੱਲ ਓਏ ਅਰਸ ਡੌੜ ਵਾਲਿਆ, ਉਹ ਕਰ ਕੋਈ ਗੱਲ ਵੱਖਰੀ, ਉਹ ਬਣਾ ਕੋਈ ਉਹ ਗੱਲ ਵੱਖਰੀ ਡੌੜ ਵਾਲਿਆ। ਓਏ ਡੌੜ ਵਾਲਿਆ, ਮੈਨੂੰ ਲੱਗਦਾ ਤੂੰ ਪੱਖਾ ਉਹ ਇੱਕ ਇੱਕ ਬਣਾਉਂਦਾ, ਇੱਕ ਤੋਂ ਬਣਾਉਂਦਾ ਬਣਾਉਂਦਾ ਕਦੇ ਦੋ ਤੇ ਆ ਕੇ ਉਹ ਕਦੇ ਕੁਝ ਵੀ ਨਾ ਲੈ ਕੇ ਜਾਵੇ, ਗੱਲ ਉਹ ਨਾ ਬਣ ਜੇ, ਉਹ ਨਾ ਬਣ ਜੇ। ਪਰ ਕਹਿੰਦੇ ਡੌੜ ਵਾਲਾ ਓਏ ਹਿੰਮਤ ਰੱਖ ਕੇ ਮੁੰਡਾ ਰੇਡਾਂ ਵੀ ਪਾਉਂਦਾ ਤੇ ਜੱਫੇ ਵੀ ਲਾਉਂਦਾ। ਹੁਣ ਦੇਖਦੇ ਅੱਜ ਕਹਿੰਦੇ ਉਹ ਦੜਬੇ ਦੇ ਵਿੱਚੋਂ ਵੀ ਸੱਤ ਵਾਲੇ ਪੱਖੇ ਆਓ ਪਏ ਆ ਸਾਹਮਣੇ। ਹੁਣ ਦੇਖਦੇ ਆ ਵੀ ਕਿਹੜਾ ਚੋਬਰ ਚੱਕੇਗਾ ਅੱਜ, ਕਿਹੜੀ ਮਾਂ ਦਾ ਪੁੱਤ ਓਏ ਪੱਖਾ ਜਿੱਤ ਕੇ ਲੈ ਕੇ ਜਾਏਗਾ। ਬੜੇ ਮਾਣ ਵਾਲੀ ਗੱਲ ਹੋਣੀ ਆ ਮਾਪਿਆਂ ਨੂੰ ਵੀ ਸਾਡਾ ਪੁੱਤ ਅੱਜ ਪੱਖਾ ਜਿੱਤ ਕੇ ਲੈ ਕੇ ਆਇਆ। ਓਏ ਕਬੱਡੀ 42 ਕਿਲੋ ਭਾਰ ਵਰਗ ਦੇ ਵਿੱਚ ਓਏ ਸਾਡਾ ਪੁੱਤ ਅੱਜ ਪੱਖਾ ਜਿੱਤ ਕੇ ਲੈ ਕੇ ਆਇਆ, ਅੱਜ ਪੱਖਾ ਜਿੱਤ ਕੇ ਆਇਆ। ਇਹ ਕੁਝ ਕੁ ਸਮੇਂ ਤੱਕ ਫਾਈਨਲ ਹੋ ਜਾਣਾ ਵੀ ਪੱਖਾ ਕਿਹੜਾ ਗੱਭਰੂ ਮਾਰਦਾ ਬਾਜੀ ਪੱਖੇ ਤੇ। ਉਹ ਦੇਖਦੇ ਅੱਜ ਕਹਿੰਦੇ ਸਾਡੇ ਭਰਾਵਾਂ ਨੇ ਪੱਖੇ ਰੱਖਿਆ ਬੈਸਟਾਂ ਦੇ ਲਈ। ਮੈਚ ਸਮਾਪਤ ਹੈ ਜੀ। ਉਹ ਕਹਿੰਦੇ ਨੰਬਰ ਮੈਨੂੰ ਲੱਗਦਾ ਲੈਬ ਵਾਲੇ ਨੇ ਲਿਖ ਲਿਆ।